ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਏ ਹਾਂ ਤਰਪਾਈ ਬੇਸ ਤੇ। ਤੇ ਜੋ ਤਰਪਾਈ ਆਪਾਂ ਹੱਥਾਂ ਨਾਲ ਕਰਦੇ ਹਾਂ, ਉਹਨੂੰ ਹੱਥ ਨਾਲ ਜਦੋਂ ਆਪਾਂ ਤਰਪਾਈ ਕਰਦੇ ਹਾਂ, ਆਪਾਂ ਨੂੰ ਘੰਟਾ ਡੇਢ ਘੰਟਾ ਆਰਾਮ ਨਾਲ ਲੱਗ ਜਾਂਦਾ। ਤੇ ਜੇ ਕਿਸੇ ਮੇਰੀ ਭੈਣ ਨੂੰ ਸੂਟ ਚਾਹੀਦਾ ਹੁੰਦਾ, ਮਤਲਬ ਕਿ ਸਿਲਾਈ ਕਰਨ ਵਾਸਤੇ ਆਏ, ਤੇ ਉਹਨੂੰ ਸੂਟ ਜਲਦੀ ਚਾਹੀਦਾ ਤੇ ਆਪਾਂ ਨੂੰ ਟਾਈਮ ਲੱਗ ਜਾਂਦਾ ਤਰਪਾਈ ਕਰਨ ਨੂੰ। ਤੇ ਹੁਣ ਉਹ ਤਰਪਾਈ ਆਪਾਂ ਕਰਾਂਗੇ ਆਪਾਂ ਸਿਲਾਈ ਮਸ਼ੀਨ ਨਾਲ। ਇਹ ਸਿਲਾਈ ਮਸ਼ੀਨ ਨਾਲ ਆਪਾਂ ਤਰਪਾਈ ਕਰਾਂਗੇ, ਜੋ ਆਪਣਾ ਕੰਮ ਜੋ ਮਤਲਬ ਕਿ ਘੰਟਿਆਂ ਦਾ ਕੰਮ ਹੈ ਉਹ ਮਿੰਟਾਂ ਦੇ ਵਿੱਚ ਹੋ ਜਾ ਕਰੂ, ਜਿਵੇਂ ਪੰਦਰਾਂ ਕੁ ਮਿੰਟ ਜਾਂ ਦਸ, ਹੱਦ ਦਸ ਮਿੰਟ ਲੱਗਿਆ ਕਰਨਗੇ ਤਰਪਾਈ ਕਰਨ ਨੂੰ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਜਿਵੇਂ ਜੀ ਹੁਣ ਮੈਂ ਤਰਪਾਈ ਕਰਨ ਵਾਸਤੇ ਇੱਕ ਕੱਪੜਾ ਲੈ ਲਿਆ ਤੇ ਇਹ ਹੋ ਗਿਆ ਆਪਣਾ ਕੱਪੜਾ। ਤੇ ਇਹਦਾ ਹੁਣ ਆਪਾਂ ਤੁਹਾਨੂੰ ਲੇੜ ਮੋੜ ਕੇ ਦਿਖਾਣੇ ਆ। ਚਲੋ ਜੀ, ਇਹ ਲੈ ਲਿਆ ਆਪਾਂ ਨੇ ਕੱਪੜਾ ਤੇ ਇਹ ਕੱਪੜੇ ਦਾ ਹੁਣ ਆਪਾਂ ਲੇੜ ਮੋੜ ਲੈਨੇ ਆ। ਜਿਵੇਂ ਆਪਾਂ ਸੂਟ ਦੇ ਘੇਰੇ ਦਾ ਲੇੜ ਮੋੜਦੇ ਆ, ਉਦਾਂ ਲੇੜ ਮੋੜਾਂਗੇ। ਦੇਖੋ, ਇਹ ਹੋ ਗਿਆ ਆਪਣਾ ਦੋ ਇੰਚ ਦਾ ਲੇੜ ਤੇ ਇਹਨੂੰ ਆਪਾਂ ਇਦਾਂ ਕਰਕੇ ਜਿਵੇਂ ਘੇਰੇ ਦਾ ਲੇੜ ਮੋੜਦੇ ਆ, ਇਦਾਂ ਕਰਕੇ ਲੇੜ ਮੋੜ ਲੈਣਾ। ਤੇ ਇਹ ਮੈਂ ਅੱਡ ਦੀ ਰੀਲ ਚਾੜੀ ਹੈ, ਤੇ ਜੇ ਮੈਂ ਨਾਲ ਦੀ ਰੀਲ ਚਾੜੂੰਗੀ ਫਿਰ ਤੁਹਾਨੂੰ ਤਰਪਾਈ ਦਾ ਪਤਾ ਨਹੀਂ ਲੱਗਣਾ ਹੈਗਾ, ਇਸ ਲਈ ਮੈਂਨੇ ਇਹ ਅੱਡ ਦੀ ਰੀਲ ਚਾੜੀ ਹੈ ਜਿਹਦੇ ਨਾਲ ਤੁਹਾਨੂੰ ਤਰਪਾਈ ਬਾਰੇ ਬਿਲਕੁਲ ਪਤਾ ਲੱਗ ਜੂਗਾ। ਤੇ ਲੋ ਜੀ, ਹੁਣ ਇਹਨੂੰ ਆਪਾਂ ਕੱਚਾ ਕਰ ਲੈਨੇ ਆ। ਤੇ ਆਪਾਂ ਨੇ ਇਹ ਚਾਲ ਰੱਖਣੀ ਹੈ ਮੋਟੀ ਕੱਚਾ ਕਰਨ ਵਾਸਤੇ, ਕਿਉਂਕਿ ਬਾਅਦ ਚ ਜੋ ਧਿੜ ਜੇ ਆਪਣੀ ਇਹ ਸਿਲਾਈ। ਲੋ ਜੀ, ਇਦਾਂ ਆਪਾਂ ਸੂਟ ਵਾਂਗ ਲੇੜ ਮੋੜ ਲਿਆ ਇਹਦਾ। ਇਹ ਮੈਂ ਪੱਗ ਦਾ ਟੋਟਾ ਲਿਆ ਹੋਇਆ ਹੈ, ਲਾਈਨਿੰਗ ਵਾਲੇ ਦਾ ਟੋਟਾ ਇਹ, ਪੱਗ ਵਾਲੀ ਲਾਈਨਿੰਗ ਦਾ ਟੋਟਾ। ਤੇ ਲੋ ਜੀ, ਆਪਾਂ ਨੇ ਇਹ ਕੱਚਾ ਕਰ ਲਿਆ ਈ। ਤੇ ਹੁਣ ਦੇਖੋ, ਇਹ ਸਾਰਾ ਜੋ ਇਦਾਂ ਲੇੜ ਮੋੜਿਆ ਹੋਇਆ, ਇਹਨੂੰ ਕੱਚਾ ਕਰਿਆ ਹੋਇਆ, ਇਹਨੂੰ ਹੁਣ ਆਪਾਂ ਇਦਾਂ ਫੋਲਡ ਕਰ ਲਵਾਂਗੇ। ਇਦਾਂ ਇਹਦੇ ਤੈਂ ਦੇ ਨਾਲ ਤੈਂ ਬਿਠਾਉਣੀ ਆ, ਬਿਲਕੁਲ ਇਦਾਂ ਨਹੀਂ ਹੈਗਾ ਵੀ ਵੱਧਵੀਂ ਘੱਟਵੀਂ ਹੋਵੇ, ਇੱਕ ਬਰੋਬਰ ਹੋਵੇ ਇਹ। ਜਿੰਨੇ ਜਿੰਨਾ ਲੇੜ ਮੋੜਿਆ ਹੋਇਆ ਉਹਦੇ ਬਰੋਬਰ ਹੀ ਇਦਾਂ ਭੰਨ ਮਾਰ ਲੈਣੀ, ਇਦਾਂ ਇਦਾਂ ਕਰਕੇ ਐ ਭੰਨ ਮਾਰ ਲੈਣੀ ਆ। ਤੇ ਤੁਹਾਨੂੰ ਇਹਦੀ ਹੁਣ ਤਰਪਾਈ ਕਰਕੇ ਦਿਖਾਉਂਦੇ ਆ, ਤੁਸੀਂ ਬਿਲਕੁਲ ਹੈਰਾਨ ਰਹਿ ਜਾਓਗੇ। ਤਰਪਾਈ ਬਿਲਕੁਲ ਸੂਈ ਵਾਂਗ ਹੋਊਗੀ, ਜਿਵੇਂ ਆਪਾਂ ਹੱਥ ਨਾਲ ਕਰੀ ਹੁੰਦੀ ਹੈ ਤਰਪਾਈ। ਲੋ ਜੀ, ਇਦਾਂ ਆਪਾਂ ਲੇੜ ਮੋੜ ਲਿਆ ਜੀ।
ਤੇ ਹੁਣ ਇਦਾਂ ਲੇੜ ਮੋੜ ਕੇ ਇਹਨੂੰ ਇਦਾਂ ਰੱਖਣਾ, ਤੇ ਜੋ ਇਹਦੀ ਚਾਲ ਹੈ ਇਧਰੋਂ ਬਿਲਕੁਲ ਮੋਟਾ ਟੱਪਾ ਕਰ ਲੈਣਾ, ਜ਼ਿਆਦਾ ਮਤਲਬ ਕਿ ਪਤਲਾ ਨਹੀਂ ਕਰਨਾ, ਜ਼ਿਆਦਾ ਮੋਟਾ ਵੀ ਨਹੀਂ ਕਰਨਾ, ਜਿੰਨੀ ਕੁ ਤੁਸੀਂ ਬਰੀਕ ਤਰਪਾਈ ਕਰਨਾ ਚਾਹੁੰਦੇ ਹੋ ਉਹਦੇ ਹਿਸਾਬ ਨਾਲ ਰੱਖਿਓ ਟੱਪਾ। ਤੇ ਹੁਣ ਆਪਾਂ ਇੱਥੇ ਰੱਖ ਲਵਾਂਗੇ ਆਪਾਂ ਇਦਾਂ ਨੀਚੇ ਆ ਜਿਹੜਾ ਨੀਚੋਂ ਪਿਛਲਾ ਘੋੜਾ, ਇਹ ਆ ਘੋੜਾ ਇਹਨੂੰ ਆਪਾਂ ਨੀਚੇ ਕਰ ਲਿਆ ਤੇ ਕੱਪੜੇ ਦੇ ਵਿੱਚ ਲੈ ਲਿਆ। ਹੁਣ ਆਪਾਂ ਕੀ ਕਰਾਵਾਂਗੇ, ਚਾਲ ਆਪਣੀ ਮੋਟੀ ਕਰੀ ਹੋਈ ਆ ਤੇ ਇਦਾਂ ਕਰਕੇ ਜਿਗ ਜੈਗ ਬਣਾਵਾਂਗੇ ਸਕਰੋਲ ਵਾਂਗ। ਇੱਕ ਟੱਪਾ ਆਪਾਂ ਨੇ ਨੀਚੇ ਰੱਖਣਾ, ਐ ਘੋੜਾ ਚੱਕ ਕੇ ਮਗਰੋਂ ਇੱਕ ਟੱਪਾ ਆਪਾਂ ਨੇ ਕੱਪੜੇ ਤੇ ਰੱਖਣਾ ਐਦਾਂ ਕਰਕੇ। ਨਾਲ ਹੁੰਦੇ ਆਪਾਂ ਨੇ ਕੱਪੜਾ ਘੁਮਾਈ ਜਾਣਾ, ਇਹ ਤਰਪਾਈ ਵਾਲਾ ਜੋ ਲੇੜ ਆਪਾਂ ਨੇ ਘੁਮਾਈ ਜਾਣਾ ਤੇ ਨਾਲ ਹੁੰਦੀ ਆਪਾਂ ਇਹ ਤੇ ਤੋਪਾ ਭਰੀ ਜਾਵਾਂਗੇ ਇਦਾਂ ਕਰਕੇ। ਇੱਕ ਖਾਲੀ ਜਾਊਗਾ ਟੱਪਾ, ਇੱਕ ਜਾਊਗਾ ਇਹਦੇ ਤੇ ਕੱਪੜੇ ਤੇ, ਇੱਧਰ ਖਾਲੀ ਜਾਊਗਾ, ਇੱਧਰ ਕੱਪੜੇ ਤੇ ਜਾਊਗਾ ਟੱਪਾ। ਇਦਾਂ ਹੀ ਕਰ ਕਰਕੇ ਇਦਾਂ ਜਿਗ ਜੈਗ ਵਾਂਗ ਇਦਾਂ ਸਕਰੋਲ ਟਾਈਪ ਜਾਊਗਾ ਇਹ, ਜਿਵੇਂ ਆਪਾਂ ਇਦਾਂ ਕਰਕੇ ਇੱਕ ਖਾਲੀ ਟੱਪਾ, ਇੱਕ ਕੱਪੜੇ ਤੇ, ਇੱਕ ਖਾਲੀ ਟੱਪਾ, ਇੱਕ ਕੱਪੜੇ ਤੇ। ਜੇ ਤੁਹਾਨੂੰ ਮਗਰੋਂ ਧਾਗੇ ਦੀ ਖਿੱਚ ਪੈਂਦੀ ਆ ਤਾਂ ਤੁਸੀਂ ਪੈਰ ਨਾਲ ਵੀ ਮਸ਼ੀਨ ਚਲਾ ਸਕਦੇ ਹੋ ਇਹ, ਤੇ ਮਗਰੋਂ ਕੱਪੜਾ ਖਿੱਚ ਸਕਦੇ ਹੋ ਇਦਾਂ ਕਰਕੇ। ਖਾਲੀ ਸਾਰੀ ਸਕਰੋਲ ਟਾਈਪ ਇਦਾਂ ਆਪਾਂ ਤਰਪਾਈ ਕਰ ਲਈ ਆ। ਤੇ ਹੁਣ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ। ਤੇ ਇੱਥੋਂ ਆਪਾਂ ਧਾਗਾ ਥੋੜਾ ਜਿਹਾ ਵੱਡਾ ਕੱਟ ਲੈਣਾ। ਇਹ ਮੈਂ ਤੁਹਾਨੂੰ ਮਤਲਬ ਕਿ ਤਰਪਾਈ ਕਰਕੇ ਦਿਖਾਈ ਆ ਲੈਦਾ ਕੱਪੜੇ ਤੇ, ਇਹ ਕਮੀਜ਼ ਸ਼ਰਟ ਨਹੀਂ ਹੈਗੀ ਤਿਆਰ ਕਰੀ ਹੋਈ। ਜੇ ਸ਼ਰਟ ਤਿਆਰ ਕਰੀ ਹੁੰਦੀ ਮੈਂ ਸ਼ਰਟ ਤੇ ਵੀ ਕਰਕੇ ਦਿਖਾ ਦਿੰਦੀ। ਤੇ ਲੋ ਜੀ, ਆਪਾਂ ਨੇ ਇਦਾਂ ਕਰਕੇ ਸਾਰਾ ਜੋ ਧਾਗਾ ਆਪਣਾ ਖਿੱਚਵਾ ਸੀ ਇਦਾਂ ਕਰਕੇ ਸਾਰਾ ਠੀਕ ਕਰ ਲਿਆ ਹੀ ਆ। ਤੇ ਹੁਣ ਆਪਾਂ ਕੀ ਕਰਨਾ, ਤੇ ਚਲੋ ਜੀ ਇਦਾਂ ਕਰਕੇ ਆਪਾਂ ਨੇ ਸਾਰਾ ਧਾਗੇ ਨੂੰ ਸੈੱਟ ਕਰ ਲੈਣਾ। ਤੇ ਜੋ ਹੁਣ ਆਪਣਾ ਤਰਪਾਈ ਆ ਦੇਖੋ ਕਿੰਨੀ ਵਧੀਆ ਆਈ ਆ ਤਰਪਾਈ ਆ, ਦੇਖੋ ਬਰੀਕ ਬਰੀਕ ਤਰਪਾਈ ਆਈ ਆ। ਤੁਹਾਨੂੰ ਕੱਚਾ ਦੇੜ ਕੇ ਦਿਖਾਉਂਦੇ ਆ। ਹਾਂ, ਜੋ ਆਪਣਾ ਕੱਚਾ ਆ ਨਾ ਇਹ, ਇਹਨੂੰ ਦੇੜਦਾ ਨੇ ਆਪਾਂ, ਜੋ ਆਪਣਾ ਕੱਚਾ ਕਰਿਆ ਹੋਇਆ ਇਹ। ਲੋ ਜੀ, ਕੱਚਾ ਆਪਾਂ ਨੇ ਸਾਰਾ ਦੇੜ ਦਿੱਤਾ ਤੇ ਤੁਹਾਨੂੰ ਹੁਣ ਤਰਪਾਈ ਵੀ ਦਿਖਾਉਂਦੇ ਆ। ਦੇਖੋ ਜੀ, ਮੇਰਾ ਨਾ ਕਰ ਪੁੱਤ। ਦੇਖੋ ਜਿਹੜੇ ਆ ਨਿੱਕੇ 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 ਟੱਪੇ ਦਾ ਦਿੰਦੇ ਨੇ, ਆਹ ਇਹ ਸਾਰੀ ਤਰਪਾਈ ਕਰੀ ਹੋਈ ਹੈ ਇਹ, ਤੇ ਬਹੁਤ ਵਧੀਆ ਤਰਪਾਈ ਹੋਈ ਹੈ, ਦਿਖਦੀ ਵੀ ਨਹੀਂ ਹੈਗੀ ਤਰਪਾਈ ਦੇਖੋ ਕਰੀ ਹੋਈ। ਕਿਤੇ ਕਿਤੇ ਕੋਈ ਕੋਈ ਟੱਪਾ ਦਿਖਦਾ, ਕੋਈ ਮਤਲਬ ਕਿ ਇਦਾਂ ਨਹੀਂ ਹੈਗਾ ਵੀ ਆਪਣੀ ਤਰਪਾਈ ਦਿਸੂਗੀ, ਪੂਰੀ ਵਧੀਆ ਤਰਪਾਈ ਹੋਈ ਆ। ਇਧਰੋਂ ਦੇਖੋ ਜੋ ਆਪਣਾ ਵਾਧੂ ਧਾਗਾ ਇਹ, ਇਹਨੂੰ ਆਪਾਂ ਕੈਂਚੀ ਨਾਲ ਕੱਟ ਦਵਾਂਗੇ।
ਤੇ ਲੋ ਜੀ, ਦੇਖੋ ਕਿੰਨੀ ਵਧੀਆ ਤਰਪਾਈ ਆਈ ਆ, ਪਤਾ ਵੀ ਨਹੀਂ ਲੱਗਦਾ ਹੈਗਾ ਧਾਗੇ ਦਾ। ਤੇ ਜੇ ਆਪਾਂ ਨਾਲ ਦਾ ਧਾਗਾ ਲਾਉਂਦੇ ਤਾਂ ਫਿਰ ਬਿਲਕੁਲ ਨਹੀਂ ਸੀ ਪਤਾ ਲੱਗਣਾ। ਤੇ ਹੁਣ ਮਾੜਾ ਮਾੜਾ ਕਿਤੇ ਕਿਤੇ ਥੋੜੀ ਥੋੜੀ ਪਿੰਕ ਦੀ ਝਲਕ ਜੀ ਪੈਂਦੀ ਆ ਧਾਗੇ ਦੀ। ਤੇ ਤਰਪਾਈ ਪੂਰੀ ਵਧੀਆ ਹੋਈ ਆ, ਕੋਈ ਟਾਈਮ ਨਹੀਂ ਲੱਗਦਾ ਹੈਗਾ ਵੀ ਇਹਨੂੰ ਟਾਈਮ ਲੱਗੂਗਾ। ਤੇ ਜੋ ਆਪਣੀ ਤਰਪਾਈ ਵਾਲਾ ਇਹ ਕੰਮ ਹੈ, ਜਲਦੀ ਹੋ ਜਾ ਕਰੂਗੀ ਤਰਪਾਈ। ਤੇ ਇਦਾਂ ਹੁਣ ਆਪਾਂ ਨੂੰ ਮਤਲਬ ਕਿ ਟਾਈਮ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਮਸ਼ੀਨ ਤੇ ਤਰਪਾਈ ਬਹੁਤ ਸੌਖੇ ਤਰੀਕੇ ਨਾਲ ਹੋ ਜਾਂਦੀ ਆ। ਤੇ ਇਹ ਨਵਾਂ ਤਰੀਕਾ ਕੱਢਿਆ ਆਪਾਂ ਤਰਪਾਈ ਕਰਨ ਵਾਲਾ। ਤੇ ਜੇ ਆਪਾਂ ਸੂਈ ਨਾਲ ਤਰਪਾਈ ਕਰਦੇ ਆ ਇਦਾਂ ਇਦਾਂ ਕਰਕੇ, ਨਾਲ ਤਾਂ ਆਪਣੇ ਜੋ ਆ ਉਂਗਲਾਂ ਦੇ ਪੋਟੇ ਹੁੰਦੇ ਨੇ, ਇਹਨਾਂ 'ਚ ਸੂਈ ਚੁੱਭ ਜਾਂਦੀ ਹੈ ਤੇ ਮਤਲਬ ਕਿ ਖੂਨ ਨਿਕਲਣ ਲੱਗ ਜਾਂਦਾ ਤੇ ਪੋਟੇ ਵੀ ਦੁਖਣ ਲੱਗ ਜਾਂਦੇ ਨੇ। ਤੇ ਲੋ ਜੀ, ਹੁਣ ਇਹ ਸੀ ਆਪਣੀ ਸਿਲਾਈ ਮਸ਼ੀਨ ਵਾਲੀ ਤਰਪਾਈ ਕਰਨ ਦਾ ਤਰੀਕਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਤੇ ਮਤਲਬ ਕਿ ਇਹ ਤਰਪਾਈ ਕਰਨੀ ਸੌਖੀ ਲੱਗੀ ਹੈ ਜਾਂ ਔਖੀ ਲੱਗੀ ਆ, ਇਦਾਂ ਜ਼ਰੂਰ ਦੱਸਣਾ। ਤੇ ਲੋ ਜੀ, ਇਹ ਸੀ ਆਪਣੀ ਅੱਜ ਛੋਟੀ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਐਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਤੁਹਾਡੇ ਵਾਸਤੇ ਨਿਊ ਨਿਊ ਵੀਡੀਓਆਂ ਸਿਲਾਈ ਮਸ਼ੀਨ ਬੇਸ ਤੇ। ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।